ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਪਿੱਥੂ, ਤਹਿਸੀਲ ਰਾਮਪੁਰਾ, ਜ਼ਿਲ੍ਹਾ ਬਠਿੰਡਾ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਵਿਖਾਉਣੀ ਆ, ਜਿਹੜੀ ਕਿ ਇਸ ਟਾਈਮ ਤਾਜ਼ੀ ਸੂਈ ਆ। ਡਿਟੇਲ ਤੁਹਾਨੂੰ ਸਾਰੀ ਮੈਂ ਦਊਂਗਾ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਸ ਕਿਸੇ ਵੀਰ ਨੂੰ ਪਸੰਦ ਆ ਜੂਗੀ, ਵੀਰ ਦਾ ਨੰਬਰ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰਕੇ ਖਰੀਦਦਾਰੀ ਉਹ ਕਰ ਸਕਦੇ ਆ। ਕਿਸਾਨ ਵੀਰੋ, ਇਹ ਝੋਟੀ ਇਸ ਟਾਈਮ ਚੌਥਾ ਸੂਆ ਸੂਈ ਆ, ਚੌਦਾਂ ਲੀਟਰ ਬਾਈ ਗ੍ਰਾਮ ਦੁੱਧ ਥੱਲੇ ਤਿਆਰ ਆ, ਕੰਡੇ ਵਾਲਾ। ਆਪਦੀ ਜਿਹੜੇ ਵੀਰ ਨੇ ਲੈਣੀ ਆ, ਦੋ ਟਾਈਮ ਤਿੰਨ ਟਾਈਮ ਚੁਆਈ ਕਰਕੇ ਖਰੀਦਦਾਰੀ ਉਹ ਕਰ ਸਕਦਾ। ਤੇ ਮਗਰ ਜਿਹੜੇ ਬੱਚਾ ਜਿਹੜਾ ਉਹ ਕੱਟਾ ਵਾ, ਆ ਦੇਖ ਸਕਦੇ ਆ ਸਕਰੀਨ ਤੇ ਤੁਸੀਂ, ਕੱਲਾ ਕੱਲਾ ਨਿਖਰਮਾ ਥਣ ਲੱਗਿਆ ਹੋਇਆ ਚੁਆਈ ਵਾਲਾ, ਦੇਖ ਸਕਦੇ ਆ। ਤੇ ਵੀਰ ਕਹਿੰਦਾ ਇਹਦਾ ਰੇਟ ਫੋਨ ਤੇ ਕਰਾਂਗੇ। ਜਿਸ ਕਿਸੇ ਵੀਰ ਨੂੰ ਪਸੰਦ ਆ ਜੇ, ਵੀਰ ਦਾ ਨੰਬਰ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰਕੇ ਖਰੀਦਦਾਰੀ ਉਹ ਕਰ ਸਕਦੇ ਆ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।